ਫੈਨ ਨੂੰ ਨੋਖੇ ਕੀ ਤਿਆਰ ਮੇਰੇ ਤਾਂ ਸਾਡਾ ਮਨ ਬਣਿਆ ਵੀ ਚਲੋ ਇਹ ਵੀ ਦੇਸੇ ਵਾਜ ਤੇ ਆਪਣਾ ਕੰਮ ਹੀ ਆ ਨਾਲੇ ਵਧੀਆ ਜਿੰਦਗੀ ਦਾ ਇਹ ਨੂੰ ਚਾਰ ਪੰਜ ਸਾਲੋ ਪੰਜ ਸਾਲ ਵਧੀਆ ਵਗੀ ਜਾਂਦਾ ਐਦਾਂ ਲੋਕ ਆਪੇ ਪਾਪਾ ਲਈ ਜਾਂਦੇ ਚਲਦੀ ਏ ਗੱਲ ਵਧੀਆ ਪੰਜ ਘੜਦੇ ਤੇ 50 ਮੁੜਦੇ ਆ ਇਹ ਗਾ ਕੇ ਇਹਦੇ ਗੁੜ ਦੇ ਸੱਤੇ ਐਵੇਂ ਨੀ ਗਾ ਗੁੜ ਵੀ ਹਰ ਇੱਕ ਬੰਦੇ ਦੇ ਕੋਲ ਬਹੁਤ ਆ ਦਾ ਗੋੜਦਾ ਫਰਕ ਆਪੋ ਆਪਣਾ ਕੋ ਵੱਡੇ ਕਾਰੋਬਾਰ ਹੋਣ ਕਿ ਉਹਨਾਂ ਦੇ ਫੈਕਟਰੀ ਦੇ ਤੌਰ ਤੇ ਸਾਡਾ ਤੇ ਦੇਸੀ ਗੋੜਾ ਦਾ ਕੰਮ ਹੈ ਪਹਿਲਾ ਪੁਰਾਣਾ ਟਾਈਪ ਹੈ ਮੇਰਾ ਨਾਰ ਭਜੰਦੇ ਆ ਬਸ ਗੱਲ ਕੋਈ ਨਹੀਂ ਤੇ ਵਧੀਆ ਉੱਪਰ ਦੇ ਨਾਤੇ ਉੱਪਰ ਕਿਸਾਨ ਹਟਾ ਤੇ ਇਹਦੇ ਨਾਲ ਤੇ ਚੱਲਦਾ ਹੈਗਾ ਕੋ ਟਾਇਰ ਬਣਾਉਣ ਦੇ ਜ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਇਹਨੂੰ ਸ਼ੇਪ ਜਿਹੜੀ ਦੇ ਦਿੰਦੇ ਹਾਂ ਹਾਂ ਜੀ ਇਹ ਉਹ ਨਹੀਂ ਜੀ ਸਾਡੇ ਕੋਲ ਕੋ ਥਾਲੀ ਦਾ ਲੈਜੇ ਬਣਾ ਕੇ ਹੀ ਪੈਸੇ ਦੇ ਦਿੰਦੇ ਨਾਜਿਕੋ ਖੰਡ ਦੀ ਮਲਾਵਟ ਨਾ ਇਹ ਆਟੇ ਦੀ ਮਲਾਵਟ ਨਾ ਕੋਈ ਬੇਈਮਨ ਨਹੀਂ ਨਾ ਕੋਈ ਹਾਨੂੰ ਪੈਸੇ ਦੀ ਲੋੜ ਇਹੋ ਜਿਹੀ ਅੱਜ ਅਸੀਂ ਪਹੁੰਚੇ ਇੱਕ ਗੁਰੂ ਕਰਨ ਵਾਲੇ ਪ੍ਰੋਜੈਕਟ ਤੇ ਸੋ ਬਾਬਾ ਜੀ ਤੋਂ ਜਾਣਨਾ ਵੀ ਇਸ ਨੂੰ ਕਿਸ ਨਾਮ ਦੇ ਨਾਲ ਜਿਹੜਾ ਜਾਣਿਆ ਜਾਂਦਾ ਵੱਖ-ਵੱਖ ਜਿਹੜੀ ਸਟੇਟਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਨਾਮ ਵੱਖ-ਵੱਖ ਹਾਂਜੀ ਅਸੀਂ ਕਹਿੰਦੇ ਸਤਿ ਸ਼੍ਰੀ ਅਕਾਲ ਬਾਬਾ ਜੀ ਕਿਨੇ ਮੰਨਦੇ ਵਿੱਚ ਆਣਾ ਵੀ ਇਹ ਜਿਹੜਾ ਪ੍ਰੋਜੈਕਟ ਪਹਿਲਾਂ ਦੱਸਦੇ ਪਹਿਲਾਂ ਤੁਸੀਂ ਕੋਈ ਜੋਬ ਕਰਦੇ ਕਿ ਕਹਿੰਦੇ ਪਹਿਲਾਂ ਨੌਕਰੀ ਕੀਤੀ ਆਰਮੀ ਦੀ ਤੋ ਸਾਡਾ ਮਨ ਬਣਿਆ ਵੀ ਚਲੋ ਇਹ ਵੀ ਦੇਸੀ ਵਾਜ ਤੇ ਆਪਣਾ ਕੰਮ ਹੀ ਆ ਨਾਲੇ ਵਧੀਆ ਵਾ ਜਿੰਦਗੀ ਦਾ ਇੱਕ ਵਧੀਆ ਵਾ ਤੇ ਲੋਕਾਂ ਵਾ ਤੇ ਆ ਨਾ ਅਖੰਡ ਪੂਣੀ ਦਾ ਕੋ ਦੇਸੀ ਘੋੜਿਆ ਦੇਸੀ ਕੰਮ ਹੈ ਬਸ ਇੰਨਾ ਕਿੰਨਾ ਚਿਰ ਹੋ ਗਿਆ ਸਾਰੇ ਪ੍ਰੋਜੈਕਟ ਲਾਏ ਇਹ ਨੂੰ 4-5 ਸਾਲੋਂ ਪੰਜ ਸਾਲ ਵਧੀਆ ਵਿਗਈ ਜਾਂਦਾ ਇਦਾਂ ਲੋਕ ਆਪੇ ਪਾਪਾ ਲਈ ਜਾਂਦੇ ਚੱਲਦੀ ਹੈ ਗੱਲ ਵਧੀਆ ਮਨ ਕਿਵੇਂ ਦੀ ਜਿਹੜੀ ਕਸਟਮਰਾਂ ਦੀ ਜਿਹੜੀ ਜ਼ਿਆਦਾ ਡਿਮਾਂਡ ਹੁੰਦੀ ਡਿਮਾਂਡ ਹੈ ਜੀ ਤਾਂ ਤੇ ਸਾਨੂੰ ਘੱਟੋ ਘੱਟ ਦੇਣ 24 ਘੰਟੇ ਰਹੋ ਇੱਥੇ ਸਾਡੇ ਕੋਲ ਨਾ ਟੈਲ ਔਰ ਚਾਰ ਉਹ 8 ਘੰਟੇ ਬਸ ਮੈਂ ਦੇਖਿਆ ਪਤਨੇ ਕੱਢਣ ਮਗਰੋਂ ਡੇਜ ਕਾਹ ਕਿ ਜਿਹੜੇ ਪਹਿਲਾਂ ਜਿਹੜਾ 5 ਘੜ ਦੇ ਤੇ 50 ਮੁਰਦੇ ਆ ਇਹ ਗਾਕ ਇਹਦੇ ਗੁੜ ਦੇ ਸੱਤ ਐ ਐਵੇਂ ਨਹੀਂ ਗਾ ਗੁੜ ਵੀ ਹਰ ਇੱਕ ਬੰਦੇ ਦੇ ਕੋਲ ਬਹੁਤ ਆ ਪਰ ਇਹ ਵਿਕਣ ਦਾ ਹੀ ਕਾਰਨ ਐ ਵੀ ਜੇ ਗੁੜ ਚੰਗਾ ਤੇ ਫੇਰ ਵੀ ਹੁਣ ਇਹ ਜਿਹੜਾ ਬਟਾਲਾ ਆਪਣੇ ਕਲਾਂ ਨੌਰ ਤੋਂ ਜਿਹੜਾ ਗਰਦਾਸਪੁਰ ਲਿੰਕ ਰੋਡ ਆ ਕਾਫੀ ਵੇਲੇ ਨੇ ਲੱਗੇ ਨੇ ਕਾਫੀ ਚੱਲਣ ਦੇ ਨੇ ਪ੍ਰੋਜੈਕਟ ਪਰ ਮੈਂ ਦੇਖਿਆ ਤੁਹਾਡੇ ਕੋਲ ਜਿਹੜੀ ਆ ਗਾਕ ਜਿਹੜੀ ਵੱਧ ਆ ਉਧਰਲੀ ਜਿਹੜੀ ਸਾਈਡ ਤੋਂ ਵੀ ਇਦੋਂ ਗਾਣ ਜਿਹੜੇ ਆਡੇ ਹਾਂ ਉਧਰੋਂ ਮੋੜ ਬਣਾਉਂਦੇ ਗਰਦਾਸਪੁਰੋਂ ਤੇ ਸਾਨੂੰ ਮ ਨਦੀਨਾ ਨਗਰੋਂ ਦੇਰਾ ਥੋੜੀ ਧਰਮਕੋਟ ਅਮਰਸਰ ਬੰਦੇ ਵਿੱਚ ਤੁਸੀਂ ਦੇਖਿਆ ਕਿਹੜਾ ਜਿਹੜਾ ਇਹ ਤੁਸੀਂ ਜਿਹੜਾ ਗੰਨਾ ਜਿਹੜਾ ਇਸਤੇਮਾਲ ਜਨਾ ਕਰਦੇ 85 85 1503 ਤੇ ਬਣੇ ਦੋ ਇਹ ਨਾਲ ਦੇ ਵਿੱਚ ਬਾਬਾ ਜੀ ਜਿਹੜਾ ਆ ਕੇ ਜਿਹੜੇ ਮਤਲਬ ਸਾਰੇ ਚੱਲ ਪੈਂਦੇ ਨੇ ਮਿਲਣੇ ਜਿਹੜੇ ਚੱਲਦੇ ਮਤਲਬ ਪਹਿਲਾਂ ਜਿਹੜੀ ਗਰਮੀਆਂ ਦੇ ਮੁੱਤਾਂ ਦੇ ਪਰਦੇ ਤਾੜਾਂ ਵਿੱਚ ਚੱਲਦੇ ਨੇ ਪਰ ਇਹ ਮੌਸਮ ਜਿਹੜਾ ਇਹਨਾਂ ਦੇ ਲਾਇਵਾਂ ਜਿਆਦਾ ਹੁੰਦਾ ਇਹ ਲਾਇਵਾਂ ਦਾ ਅੱਜਕੱਲ ਇਹ ਪਰਵੀ ਤੱਕ ਬਸ ਪਰਵੀ ਤੱਕ ਬਹੁਤਾ ਗਰਮੀ ਜਿਹੜੇ ਕੋਈ ਦਾ ਬੈਨੀਫਿਟ ਨਹੀਂ ਉਹ ਨਹੀਂ ਗਰਮੀ ਵਜੋਂ ਦੀ ਗੁੜ ਵੀ ਘਟ ਜਾਂਦਾ ਇਹ 2-3 ਮਹੀਨੇ ਚਾਰ ਹੋਇਆਗਾ ਕੋੜ ਦਾ ਵਧੀਆ ਇਸ ਮਹੀਨੇ ਜਿਹੜਾ ਸਟਾਰਟ ਹੋ ਗਿਆ ਵਾ ਤਾਂ ਹੁਣ ਕਿੰਨੇ ਮਹੀਨੇ ਤੱਕ ਜਿਹੜਾ ਚੱਲੇਗਾ ਇਹ ਚਬ ਤੀਜੇ ਮਹੀਨੇ ਤੱਕ ਮਾਰਚ ਤੱਕ ਲਾੜ ਹਾਂ ਬਸ ਸਿਰੋ ਬਦਮ ਦੇ ਨੇ ਕੰਮ ਬੰਦ ਕਰ ਦਨੇ ਕਿੰਨੇ ਜਿਹੜੇ ਤੁਸੀਂ ਮਲ ਪੀਪੇ ਦੀ ਜਿਹੜੀ ਪਾਤ ਜਿਹੜੀ ਕਰਦੇ ਹੋ ਪੰਜ ਪੀਪੇ ਲਾ ਲੋ 6 ਪੀਪੇ ਮਾਰਚ ਮਹੀਨੇ ਫਰਵਰੀ ਮੇ ਜਿਹੜੇ 6 ਹੁਣ 5 ਹਾਂ ਜੀ ਉਹ ਤੀਜਾ ਪ੍ਰੋਜੈਕਟ ਦੇ ਕਈਆਂ ਵੱਡੇ ਰੱਖੇ ਹੁੰਦੇ ਉਹਨਾਂ ਨਾਲੋਂ ਕੀ ਫਰਕ ਜਿਹੜਾ ਆਉਂਦਾ ਉਹਨਾਂ ਦਾ ਗੁੜ ਦਾ ਫਰਕ ਆਪੋ ਆਪਣਾ ਕੋ ਵੱਡੇ ਕਾਰੋਬਾਰ ਹੋਣ ਕਿ ਉਹਨਾਂ ਦੇ ਫੈਕਟਰੀ ਦੇ ਤੌਰ 'ਤੇ ਸਾਡਾ ਤੇ ਦੇਸੀ ਗੁੜ ਵਾਲਾ ਕੰਮ ਹੈ ਪਹਿਲਾ ਪੁਰਾਣਾ ਟਾਈਪ ਹੈ ਤੇ ਉਹੀ ਕਢਣਾ ਚੱਲਣਾ ਇੱਕ ਕੜਾਣਾ ਹੁਣ ਦੋ ਲਾਇਆ ਸਾਬਤ ਤੋਂ ਕਰਨੋ ਆ ਤੇ ਅਸਲ ਜਿਹੜੀ ਪੁਰਾਣੀ ਜਿਹੜੀ ਤਕਨੀਕ ਹੈ ਜਿਹੜੀ ਜਦੀ ਬਜ਼ੁਰਗਾਂ ਦਾ ਜਾਂ ਚੱਲਦੀ ਹੈ ਸਿੰਗਲ ਸਿੰਗਲ ਵਾਲਾ ਸਿੰਗਲ ਕੜਾ ਹੋਏ ਨਾ ਵਧੀਆ ਸਿੰਗਲ ਤੋਂ ਦੋ ਲਾ ਲਓ ਜਦੋਂ ਬਾਦਰੀ ਹੋਰ ਹੁਣ ਕੀ ਕਿਹਾ ਜਾਂਦਾ ਇਸ ਚੀਜ਼ ਨੂੰ ਕੀ ਕਿਹਾ ਜਾਂਦਾ ਤੇ ਇਹਨੂੰ ਕੀ ਜਿਹੜਾ ਚੁੰਬਾ ਇਹਨੂੰ ਤੇ ਹੀ ਗਾਂਡਾ ਆਦਿ ਨੇ ਤੇ ਉਹ ਚੁੰਬਾ ਵਾ ਸਕੜਾ ਉੱਤੇ ਬਸ ਉਹ ਦੂਜੇ ਛੇੜਨਾਂ ਫਿਰ ਚਲ ਜਾਂਦੇ ਤੇ ਬੋਲੀ ਜਿਹੜੀ ਬੱਕਰੀ ਜਿਹੜੀ ਇਹਨੂੰ ਬਸ ਸਰਵਾਪ ਦੇਣਾ ਦਿੱਤਾ ਜਾਂਦਾ ਤੁਸੀਂ ਆਪੋ ਆਪਣੇ ਜ਼ਿਲ੍ਹੇ ਆਪੋ ਆਪਣੇ ਸਟੇਟ ਦੇ ਹਿਸਾਬ ਤੇ ਵਖੋ ਵਖੋ ਲਾਹਣ ਆ ਆਪਣਾ ਦਰਵਾਰ ਕਿੰਨਾ ਫਿਰ ਜਿਹੜਾ ਸਾਰਾ ਤੁਸੀਂ ਜਿਹੜਾ ਕਮਾਦ ਜਿਹੜਾ ਲਗਾਉਂਦੇ ਪਹਿਲੀਆਂ ਚਾਰ ਲਾਉਣੀਆਂ ਬਾਕੀ ਮਿਲਦੇ ਸੁੱਟਦੇ ਨੇ ਇੱਕ ਅੱਲਾ ਕੱਢਦੇ ਹੱਥ ਡੇਢ ਕੱਲਾ ਬਸ ਐਂ ਬਹੁਤਾ ਨਹੀਂ ਕੱਢਦੇ ਕੋਈ ਆਪਣੇ ਬੰਦਿਆਂ ਹਿਸਾਬ ਲ ਰੈਣ ਬਣ ਜਦੋਂ ਗਰਮੀ ਆ ਜੇ ਹੋਰ ਕਾਰੋਬਾਰ ਸਾਡੇ ਵਾਝਾ ਤਾਂ ਵਧੀਆ ਜਿਹੜਾ ਇਹ ਜਿਹੜਾ ਤੁਹਾਡਾ ਕੰਬਾ ਵਾ ਜਿਹੜਾ ਚੱਲ ਲੱਗਣ ਡਿਆ ਕਿਸ ਨਾਮ ਤੋਂ ਚੱਲਣ ਡਿਆ ਤੇ ਕਿਹੜੇ ਜਿਹੜੇ ਪਿੰਡ ਤੇ ਲੱਗੇ ਚੱਕ ਜਿਹੜਾ ਇਹ ਸਾਰਾ ਟੋਕ ਪਿੰਡ ਹੈ ਉਪਰ ਹੀ ਨਾ ਸਾਡਾ ਹਰ ਭਜਨ ਮੇਰਾ ਨਾਮ ਆਰ ਭਜਨ ਆ ਬਸ ਗੱਲ ਕੋਈ ਨਹੀਂ ਤੇ ਵਧੀਆ ਉਪਰ ਦੇ ਨਾਮ ਤੇ ਆ ਉਪਰ ਕਿਸਾਨ ਹਟਾ ਇਹਦੇ ਨਾਮ ਤੇ ਚੱਲਦਾ ਹੈਗਾ ਹੋਰ ਜਿਵੇਂ ਲੋਕ ਹੁਣ ਅੱਜ ਕੱਲ ਡਿਮਾਂਡ ਚ ਆਦੀ ਥਾਲੀਆਂ ਬਣਾਉਣ ਦੀਆਂ ਬਿਸਕੁਟ ਆ ਬਣਾਉਣ ਦੇ ਅਲੱਗ ਅਲੱਗ ਤਰ੍ਹਾਂ ਦੀ ਜਿਹੜੀ ਇਹਨੂੰ ਸੇਵ ਜਿਹੜੀ ਦੇ ਦਿੰਦੇ ਹਾਂ ਹਾਂ ਜੀ ਇਹ ਉਹ ਨਹੀਂ ਜੀ ਸਾਡੇ ਕੋ ਉਹ ਦੇਖਿਆ ਵੀ ਜਿਹੜੇ ਬਹੁਤੇ ਜਿਹੜੇ ਚੱਲਦੇ ਨੇ ਪ੍ਰੋਜੈਕਟ ਚੱਲਦੇ ਉਹਨਾ ਬਣਾ ਕੇ ਰੱਖਿਆ ਤੇ ਤੁਹਾਡੇ ਜਿਹੜਾ ਕੋਈ ਆਉਂਦਾ ਪਹਿਲਾਂ ਚੈਕਿੰਗ ਕਰਾ ਲਈਏ ਅਕਾ ਚੈੱਕ ਕਰੋ ਜੀ ਆਪਣਾ ਖਾਓ ਤੇ ਜਾਓ ਮਰੇ ਖੁਸ਼ੀ ਦਿਨੀ ਨਾ ਵੰਡ ਜਿਹੜੀ ਕਰਨ ਦੇ ਤੇਰਾ ਤੇਰਾ ਦੀ ਕੋਈ ਵਾਧ ਨਹੀਂ ਕੋਈ ਘਟ ਨਹੀਂ ਉਹਦੇ ਕੰਮ ਦੀ ਨਾ ਪੂਰੀ ਪੂਰੀ ਮਿਹਨਤੀ ਜਿਹੜੀ ਕਰਕੇ ਸੋ ਗਰਾਮ ਸਾਡੇ ਵਾਸਤੇ ਕੁਛ ਨਹੀਂ 100 ਰੁਪਏ ਦੀ ਚੀਜ਼ ਕੋਈ ਸਾਡੇ ਵਾਸਤੇ ਗੱਲ ਨਹੀਂ 50 ਲੈ ਜੋ 100 ਲੈ ਜੋ ਕੀ ਲੈ ਜੋ ਦਹਾ ਪੰਜਾਂ ਦੀ ਗੱਲ ਕਰੀ ਜਾ ਹੁਣ ਪਹਿਲਾਂ ਜਿਹੜਾ ਗਾਗਨ ਤੋਂ ਸੈਂਪਲ ਜਿਹੜਾ ਚੈੱਕ ਕਰਾਂਦੇ ਪਹਿਲੋ ਜੀ ਚੈੱਕ ਕਰੇ ਤੇ ਇਹ ਵੀ ਹਾਜੇ ਕੋਈ ਸਾਡੇ ਲਾ ਕੋਈ ਕੋ ਪੀਪਾ ਨਹੀਂ ਜਿਹੜਾ ਇਹ ਉਹ ਆਕਸਰੇ ਕਢਣੀਆਂ ਸ਼ਾਮੀ ਚਲ ਜਣਾ ਬਸ ਮਤਲਬ ਮੌਕੇ ਤੇ ਚੱਲਦਾ ਫਿਰਦਾ ਜਿਹੜਾ ਤੁਸੀਂ ਰੱਖ ਲਿਆ ਚੱਲਦਾ ਫਦਾ ਮਸ਼ੀਨ ਵੀ ਸਾਡੀ ਚਲਦੀ ਫਿਰਦੀ ਜਿਦਾਂ ਅੱਜ ਕੱਲ ਸੇਵੇਂ ਨਹੀਂ ਵੜਦੇ ਉਦਾਂ ਸਾਡਾ ਗੋੜਿਆ ਮਸ਼ੀਨਾਂ ਨਾਲ ਰੱਖਿਆ ਘਰ ਲੈ ਜਨੇ ਸ਼ਾਮ ਨੂੰ ਦਲੇ ਆ ਜਨੇ ਕਢ ਦਨੇ ਬਸ ਹੋਰ ਵਾਦ ਨਹੀਂ ਕੰਮ ਉਹਨੇ ਕਿਆਂ ਜਿਹੜੇ ਦਕਾਨਾਂ ਨੂੰ ਜਿਹੜਾ ਪਹਿਲਾਂ ਹੀ ਜਿਆ ਤਿਆਰ ਕਰਕੇ ਜਿਆ ਰੱਖ ਲਿਆ ਜਾਂਦਾ ਪਰ ਤੁਸੀਂ ਜਿਹੜੀ ਨਾਲ ਸਾਹਮਣੇ ਗੋੜ ਵੇਖੂਗਾ ਜਿੰਨੇ ਬੰਦੇ ਆਗੇ ਲੈ ਜਾਣ ਬਾਕੀ ਉਹ ਸਾਹਮਣੇ ਪਾਇਆ ਖਤਮ ਗਾਲ ਨਾ ਇੱਥੇ ਕੋਈ ਖੰਡ ਦੀ ਮਿਲਾਵਟ ਨਾ ਇਹਦੇ ਜੀ ਆਟੇ ਦੀ ਮਿਲਾਵਟ ਨ ਨਆ ਕੋਈ ਹਰਨੋ ਪੈਸੇ ਦੀ ਲੋੜ ਇਹੋ ਜੇ ਕੋਈ ਬਹੁਤਾ ਜੜ ਦੇਖਿਆ ਪੀਸੀਆਂ ਕਰਕੇ ਜੜ ਬਣਾ ਕੇ ਪਹਿਲਾਂ ਹੀ ਰੱਖਿਆ ਹੁੰਦਾ ਤੁਹਾਡੇ ਲਾ ਜੀ ਇਹ ਗੋੜ ਸਵਾਨ ਆ ਸਾਡਾ ਪਿੰਡਾ ਇਹਨੂੰ ਵਾਹਣ ਆਂਦੇ ਪੰਜਾਬੀ ਸਾਡੇ ਤੇ ਸੁੱਕਦਾ ਜਿਆਦਾ ਗੋੜ ਜਦੋਂ ਪੀਸੀ ਬਣ ਜੇਗੀ ਉਹ ਸਖਤ ਹੋਣੀ ਹੈ ਉਹਦੇ ਚ ਹਵਾ ਲੱਗਣੀ ਨਹੀਂ ਉਹ ਬੋੜ ਦਾ ਵਜਨ ਵਧਣਾ ਇਹਦਾ ਘਟਣਾ ਜਦੋਂ ਇਦਾਂ ਹੀ ਦੇਣ ਦੇ ਤਾਂ ਘਟਣਾ ਹੀ ਘਟਣਾ ਇਹ ਜਿਹੜੀ ਖੂਬੀਆਂ ਜਿਹੜੀਆਂ ਨੇ ਇਹ ਉਹ ਅਕਾਉਂਟੀਆਂ ਜੀ ਗੱਲ ਹੋਰ ਬੋੜ ਵੇਚਣ ਦੀ ਗੱਲ ਨਹੀਂ ਗੀ ਇਹ ਖੂਬੀ ਦੇ ਕਰਨਾ ਵੇਖਣ ਨੂੰ ਹਰ ਗਾਡੇ ਆ 15 ਵੀਰਣੇ ਗੁਰਦਾਸਪੁਰ ਤੱਕ ਵੇਖੀ ਜਾਂਦਾ 500 ਵੀਰਣਾਂ ਲਾ ਲੋ ਵੇਖ ਪਰ ਉਹ ਚੀਜ਼ ਦਾ ਚੱਕਰ ਕੋਈ ਨਹੀਂ ਸਾਨੂੰ ਸਾਡਾ ਆਪਣੀ ਖੋਬੀ ਹੈ ਉਹਨੇ ਦੀ ਆਪਣੀ ਖੋਬੀ ਹੈ ਤੇ ਛੋਟਾ ਕੰਮ ਹੈ ਬਹੁਤ ਵੱਡਾ ਇਹ ਇਕੱਲਾ ਡੇਢ ਕਿੱਲਾ ਕਮਾਦ ਕਰਨਾ ਵਾਦ ਸਾਰੇ 4-5 ਮਹੀਨੇ ਹਲ ਕਿਵੇਂ ਲੋਕ ਜੀ ਰੋਟੀ ਦੀ ਸੇਵਨ ਤੋਂ ਮਗਰੋਂ ਕਰਦੇ ਨਾਲ ਕਈਆਂ ਤੋਂ ਬਹੁਤ ਹੈ ਜਿਹੜਾ ਨੁਕਸਾਨदाई ਕਰਦੇ ਨੇ ਸਾਬ ਤੋਂ ਹੋਰ ਚੀਜ਼ ਕੈਮੀਕਲ ਪਾਉਂਦੇ ਆ ਪਰ ਲੋਕ ਤਾਂ ਇੱਕ ਜਿਹੜਾ ਮਤਲਬ ਭੋਜਨ ਦੀ ਤੌਰ ਤੇ ਜਿਹੜਾ ਵਧੀਆ ਤਰੀਕੇ ਨਾਲ ਵਰਤਦੇ ਨੇ ਇਹ ਨੂੰ ਮੈਂ ਨਾ ਜੇ ਬੰਦਾ ਕੋ ਖਾਵੇਗਾ ਤਾਂ ਜਾਂ ਰੋਟੀ ਤੋਂ ਪਹਿਲਾਂ ਖਾ ਲੇ ਬਾਅਦ ਚ ਖਾ ਲੇ ਨੁਕਸਾਨ ਕੋਈ ਨਹੀਂ ਨਾ ਕੋਈ ਖੰਡ ਨਹੀਂ ਕੋਈ ਇੱਚੇ ਕੋਈ ਮਿਲਾਵਟ ਨਹੀਂ ਕੋਈ ਦੁੱਧ ਨਹੀਂ ਪਟਣਾ ਕੋਈ ਚਾਹ ਨਹੀਂ ਪਟਣੀ ਉਹਦੀ ਵਧੀਆ ਗੱਲ ਹੈ ਟਾਈਮ ਉਹ ਜਿਹੜੇ ਜਿਆਦਾ ਜਿਹੜੇ ਵਿੱਚ ਕਰਦੇ ਨੇ ਖੰਡ ਦਾ ਜਾਂ ਪੂੜ ਦਾ ਜਿਹੜੀ ਵੀ ਚੀਜ਼ కెమికਲ ਜਿਹੜੇ ਜਿਹੜੇ ਲਗ ਲਗ ਤਰ੍ਹਾਂ ਦੇ ਪਾਉਂਦੇ ਉਹਨਾਂ ਫਿਰ ਜਿਹੜਾ ਮਾਰਜ ਜਿਹੜਾ ਥੋੜਾ ਥੱਲੇ ਕਰਕੇ ਜਿਹੜਾ ਦਿੱਤਾ ਜਾਂਦਾ ਤੇ ਮਾਰਜ ਨੂੰ ਸਾਢੇ ਨੂੰ ਉੱਪਰ ਆ ਪਰ ਉਹ ਕੋਈ ਬਰਬਾਪੋ ਆਪਣੇ ਤਰੀਕੇ ਰੱਖੇ ਨੇ ਜੀ ਕਮਾਈ ਦੇ ਸਾਨੂੰ ਤੇ ਇਹਦੀ ਬੜੀ ਹੈ ਸੰਤੁਸ਼ਟੀ ਬਹੁਤ ਵਾਹ ਇੰਨੀ ਬੜੀ ਹੈ ਜੀ ਜਦੋਂ ਹੁਣ ਭਈਆਂ ਨੇ ਲਾ ਕੇ ਕਿਹੜੇ ਪ੍ਰੋਜੈਕਟ ਲਾ ਲਏ ਨੇ ਉਹਨਾਂ ਨੇ ਕਹਿਆ ਹਾਂ ਉਹ ਆ ਪਬਲਿਕ ਕਰਤੇ ਆ ਨਾ ਉਹਨਾਂ ਦੀ ਜੱਦੀ ਕਰਤ ਬਹੁਤੀ ਆ ਤੁਹਾਡੇ ਜਿਹੜੇ ਤੁਹਾਡੀਆਂ ਜਿਹੜੀਆਂ ਜੱਦੀ ਪੁਰਸੀ ਵੜ ਵੜਿਆ ਤੋਂ ਜਿਹੜਾ ਚੱਲਦਾ ਉਹਦੇ ਨਾਲ ਕੰਮ ਹਾਂਜੀ ਪਰ ਇਹ ਵਧੀਆ ਵਾ ਜੀ ਦੇਸੀ ਕੰਮ ਨੇ ਦੇਸੀ ਲਿਖਿਆ ਵੀ ਐਸੇ ਦੇਸੀ ਕੋੜਾ ਹੋਰ ਐ ਕੋ ਕਰਦੇ ਨੇ ਕੋਈ ਨਾਂ ਨਹੀਂ ਜੀ ਕੋਈ ਉਹ ਇਹ ਸਾਨੂੰ ਉਪਲ ਫਾਰਮੇਸ਼ਨਾਂ ਦੇ ਵੱਲੋਂ ਜਿਹੜੀ ਆ ਸਾਰੀ ਗੁਰ ਨੂੰ ਲਾ ਕੇ ਜਿਹੜੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਗਈ ਉਹਨਾਂ ਵੱਲੋਂ ਦੱਸਿਆ ਜਾਂਦਾ ਕੋਈ ਤਮਾਈ ਨੂੰ ਲੈ ਕੇ ਜਿਹੜਾ ਇਹ ਰਜਗਾਰ ਨਹੀਂ ਬਣਾਇਆ ਗਿਆ ਉਹ ਇਹ ਜਿਹੜੇ ਪੰਜਾਬੀ ਜਾਂ ਕੋਈ ਬਈਏ ਜਿਹੜੇ ਆਗਮ ਲਾਬਟ ਕੋਰ ਨੂੰ ਨਗਾ ਰਹੇ ਨੇ ਉਹਨਾਂ ਨੂੰ ਸੇਧ ਹੋ ਕੇ ਬੂਰੇ ਵਾਲੀ ਖੰਡਾ ਜਾਂ ਅਲਗ-ਅਲਗ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਮਲਬਾ ਮਲਕਾ ਦੇ ਮਲਾਬਟ ਕਰ ਰਹੇ ਨੇ ਉਹਨਾਂ ਨੂੰ ਜਿਹੜਾ ਸੇਧ ਰਣ ਸੋ ਇਹ ਬੂਰੇ ਜਿਹੜੇ ਫੌਜੀ ਸਾਹਿਬ ਨੇ ਬਿਲਕੁਲ ਚੱਕ ਰਾ ਕੇ ਲੋਕਾਂ ਨੂੰ ਸੈਂਪਲ ਇਹ ਹੀ ਲੋਕਾਂ ਨੂੰ ਜਿਹੜਾ ਕਰ ਰਹੇ ਨੇ ਬਹੁਤ ਹੀ ਚਿਰਤ ਜਿਹੜਾ ਦੂਰ-ਦੁਰੇ ਜਿਹੜੇ ਲੋਕ ਇਹਨਾਂ ਤੋਂ ਕੋਲ ਆ ਕੇ ਜਿਹੜਾ ਟੋਰਡ ਸੋ ਮੈਂ ਤੁਹਾਡਾ ਪੱਤਰ ਕਰਨਾ